ઈ રેન સિટી અંદર જો હે મતલબ ટેન સિટી ઓડા રે જો હે ને હેડા મળે ઈ ફૂડ કોર્ટ ને હેડા જઈ એ ગેટ સિટી મસ્ત હે એકા વિઝિટ કરી જાડુ હે એકા ગરી ગડી વાર પણ અહીં એકા તો વિઝિટ

ਯਾ ਸਿਆਰਾ ਮਤਲਬ ਕਛਮੀ ਬੋਲਾ ਕਹਿੰਦੀ ਹੈ ਬੋਲਾ ਕਛਮੀ ਵਿੱਚ ਬੋਲਾ ਪਹਿਲੀ ਵਾਰ ਮਤਲਬ ਬਲੌਗ ਵਿੱਚ ਪਹਿਲੀ ਵਾਰ ਕਛਮੀ ਵਿੱਚ ਜਿੱਦ ਸੇ ਮਿਲੇ ਤਾਂ ਯਾਰ ਮਜ਼ਾ ਆਇਆ ਕਿ ਅਸਾਂ ਲੱਖੋ ਇੰਟਰਨੈਟ ਵਿੱਚ ਮਿਲਿਆ ਵਸੀ ਬਾਕੀ ਕਿ ਰੀਅਲ ਲਾਈਫ ਇੰਨੇ ਮਿਲਿਆ ਸੇ ਪਹਿਲੀ ਟਾਈਮ ਹੈ ਤੇ ਰੌਣਕ ਸੋ ਕਰ ਫੈਲ ਅਗਰ ਜੀ ਡਾਇਓ ਹੈ ਤੇ ਉਮੀਦ ਹੈ ਕਿ ਮਜ਼ਾ ਆਈ ਹੋਣੀ ਹੈ ਉਮੀਦ ਹੈ ਇਹਨੂੰ ਜੋ ਪਹਿਲੇ ਐਕਸਪੀਰੀਅੰਸ ਖਾਸ ਰਹੇ ਹੋਣੋ ਬਸ ਬਾਕੀ ਹਾਸਤੀ ਮਿਲੀ ਗਰਾ ਨਹੀਂ ਬਾਬਾ ਚਾਹ ਨਾ ਕਛਮੀ ਵਿੱਚ ਕਰ ਜਾਈ ਸੀਨ ਕੁਛ ਐੜਾ ਹੈ ਸੇਮ ਕੁਛ ਐਸੇ ਨਹੀਂ ਹੈ ਜੋ ਕੋ ਸ਼ਾਰਟ